ਦੋਸਤੋ, ਸਤਿ ਸ੍ਰੀ ਅਕਾਲ ਜੀ। ਬਾਈ, ਅਸੀਂ ਤੁਹਾਨੂੰ ਇੱਕ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਬਾਈ ਜੀ ਗੱਡੀਆਂ ਅੱਧ ਮੁੱਲ 'ਚ ਮਿਲਦੀਆਂ। ਮਿਲਦੀਆਂ ਕਿਵੇਂ ਆ ਬਾਈ? ਜੇ 40 ਲੱਖ ਦੀ ਗੱਡੀ ਹੈ 22 ਲੱਖ 'ਚ, ਜੇ 22 ਲੱਖ ਵਾਲੀ ਗੱਡੀ ਹੈ 11 ਲੱਖ 'ਚ, ਜੇ 11 ਲੱਖ ਦੀ ਗੱਡੀ ਹੈ 6 ਲੱਖ 'ਚ ਤੇ ਜੇ ਬਾਈ 6 ਲੱਖ ਵਾਲੀ ਗੱਡੀ ਹੈ 3 ਲੱਖ 'ਚ। ਆਪਾਂ ਆਏ ਹੋਏ ਹਾਂ ਬਲੌਂਗੀ ਕ੍ਰਿਸਟਲ ਕਾਰ ਬਾਜ਼ਾਰ ਵਾਲਿਆਂ ਕੋਲੇ। ਤੁਸੀਂ ਬਾਈ ਜਿਹੜੀਆਂ ਗੱਡੀਆਂ ਦੇਖ ਰਹੇ ਹੋ, ਗੱਡੀ ਇਹਨਾਂ ਕੋਲੇ ਇੱਕ ਨਹੀਂ, ਕਿਸੇ ਵੀ ਤਰ੍ਹਾਂ ਦੀ ਗੱਡੀ ਲੈ ਕੇ ਜਾ ਸਕਦੇ ਹੋ। Swift, Swift Dzire, Verna, i20, Thar, Fortuner, Endeavour, Innova. ਮੈਂ ਕਹਿੰਦਾ ਵੀਰੇ, ਜੋ ਗੱਡੀਆਂ ਦੀਆਂ ਬਾਈਆਂ ਕੋਲੇ ਇੰਨੀਆਂ ਕੁ ਜ਼ਿਆਦਾ ਗੱਡੀਆਂ, ਤੁਸੀਂ ਵੀਡੀਓ ਥੋੜੀ ਦੇਖਦੇ ਦੇਖਦੇ ਤੁਸੀਂ ਥੱਕ ਜਾਓਗੇ, ਪਰ ਜਿਹੜੀਆਂ ਗੱਡੀਆਂ, ਗੱਡੀਆਂ ਨਹੀਂ ਬਾਈਆਂ ਕੋਲੇ ਮੁੱਕਣੀਆਂ। ਆਪਾਂ ਬਾਈ ਕੋਲੇ ਇੰਨੇ ਬਾਈ ਨਾਲ ਗੱਲਬਾਤ ਕਰਦੇ ਆਂ। ਸਾਡੇ ਬਾਈ ਦਾ ਨਾਮ ਹੈ ਸੀਰਾ ਸਿੱਧੂ। ਸੀਰਾ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਭਰਾ।
ਬਾਈ, ਪਹਿਲਾਂ ਤੁਹਾਡੀਆਂ ਇੰਨੀਆਂ ਅਸੀਂ ਗੱਡੀਆਂ ਦੇਖ ਰਹੇ ਹਾਂ ਜੀ, ਇੰਨੀਆਂ ਗੱਡੀਆਂ ਤੁਸੀਂ ਲਿਆਉਂਦੇ ਕਿੱਥੋਂ, ਇੰਨਾ ਗੱਡੀਆਂ ਦਾ ਭੰਡਾਰ ਬਾਈ, ਡਿਟੇਲ ਚ ਦੱਸੋ ਬਾਈ ਸਾਨੂੰ।
ਇਹ ਬਾਈ ਲੋਕਲੀ ਆਪਾਂ ਨੂੰ ਏਜੰਸੀਆਂ ਤੋਂ ਕਾਰਾਂ ਮਿਲ ਜਾਂਦੇ ਨੇ ਤੇ ਆਪਣਾ ਨੈਟਵਰਕ ਪੁਰਾਣਾ ਹੈਗਾ ਹੈ, ਸਾਰੇ ਡੀਲਰ ਭਰਾ ਵਧੀਆ ਜੁੜੇ ਹੋਏ ਨੇ ਆਪਣੇ ਨਾਲ।
ਠੀਕ ਹੈ ਬਾਈ। ਜੀ।
ਮੋਸਟਲੀ ਉਹਨਾਂ ਕੋਲ ਆਪਾਂ ਨੂੰ ਮਾਲ ਮਿਲ ਜਾਂਦਾ ਵਧੀਆ।
ਸੀਰਾ ਬਾਈ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਮੈਨੂੰ ਵੀਰੇ 30 ਸਾਲ ਹੋ ਗਏ।
30 ਸਾਲ ਹੋ ਗਏ ਜੀ?
ਹਾਂਜੀ।
ਤੇ 30 ਸਾਲਾਂ ਤੋਂ ਬਾਈ ਫਿਰ ਆਪਾਂ ਇੱਥੇ ਹੀ ਕੰਮ ਕਰ ਰਹੇ ਹਾਂ?
ਇੱਥੇ ਮੈਨੂੰ ਵੀ 7 ਸਾਲ ਹੋਏ ਨੇ ਜੀ। ਪਹਿਲਾਂ ਮੇਰੇ ਸ਼ਹਿਰ ਮੈਂ ਬਰਨਾਲੇ ਹੀ ਕੰਮ ਕੀਤਾ ਹੈ।
ਬਰਨਾਲੇ ਕੰਮ ਕੀਤਾ ਬਾਈ ਨੇ, ਠੀਕ ਹੈ ਜੀ।
ਜੀ ਜੀ ਜੀ।
ਬਾਈ ਆਪਣੇ ਏਰੀਏ ਦੀ ਆ ਬਾਈ, ਅਸੀਂ ਬਠਿੰਡੇ ਏਰੀਏ ਤੋਂ ਆ, ਬਾਈ ਸਾਡੇ ਬਰਨਾਲੇ ਤੋਂ ਹੈ। ਕਹਿੰਦੇ ਵੀ ਜਿਹੜੇ ਉਧਰਲੇ ਬੰਦੇ ਆ ਸਾਡੇ ਘੈਂਟ ਬੰਦੇ ਆ ਮਾਲਵੇ ਦੇ, ਤਾਂ ਵੈਸੇ ਹੀ ਜੈਨੂਅਨ ਹੈ ਤੇ ਬਾਈਆਂ ਦਾ ਕੰਮ ਵੀ ਬਹੁਤ ਜੈਨੂਅਨ ਹੈ। ਹੁਣ ਆਪਾਂ ਗੱਡੀਆਂ ਦੀ ਗੱਲਬਾਤ ਕਰਦੇ ਹਾਂ। ਬਾਈ, ਇਹ ਕਿਹੜੀ ਗੱਡੀ ਹੈ ਜੀ?
ਇਹ ਵੀਰ ਜੀ 2022 ਮਾਡਲ ਹੈ, ਸੋਨਟ ਡੀਜ਼ਲ।
ਜੀ ਬਾਈ।
ਬਿਲਕੁਲ ਟੌਪ ਵਾਲਾ ਵੇਰੀਐਂਟ ਹੈ ਵੀਰ ਜੀ। ਇਹ 42,000 ਕਿਲੋਮੀਟਰ ਸਰਵਿਸ ਰਿਕਾਰਡ ਚੱਲੀ ਹੋਈ ਹੈ।
ਜੀ ਬਾਈ। ਠੀਕ ਹੈ ਜੀ।
ਹਾਂਜੀ। ਇਹਦੀ ਡਿਮਾਂਡ ਹੈਗੀ ਹੈ ਵੀਰ ਜੀ 9,80,000 ਰੁਪਿਆ।
9,80,000 ਹੈ।
ਬਿਲਕੁਲ ਬਿਲਕੁਲ ਟੌਪ ਵਾਲਾ ਵੇਰੀਐਂਟ ਹੈ ਜੀ, 16 ਕੁ ਲੱਖ ਰੁਪਏ ਦਾ ਪੈਂਦਾ ਟੌਪ ਮਾਡਲ ਹੈ।
ਜੀ ਬਾਈ ਜੀ, ਨਵੀਂ ਲੈਣੀ ਹੋਵੇ, ਨਵੀਂ ਕਿੰਨੇ ਦੀ ਹੈ ਜੀ?
16, 15.5, 16 ਦੀ ਦਾ ਜੀ।
ਠੀਕ ਹੈ ਜੀ। ਤੇ ਵੀਰੇ, ਇਹ ਫਸਟ ਓਨਰ ਹੈ ਕਿ ਸੈਕੰਡ ਹੈ ਜੀ?
ਇਹ ਵੀਰੇ ਸੈਕੰਡ ਓਨਰ ਹੈ।
ਸੈਕੰਡ ਓਨਰ ਹੈ ਜੀ।
ਹਾਂਜੀ।
ਤੇ ਗੱਡੀ ਬਾਈ ਬਿਲਕੁਲ ਓਰੀਜਨਲ ਹੈ ਸਾਰੀ?
ਸਾਰੀ ਓਰੀਜਨਲ ਦੀ ਗਾਰੰਟੀ ਹੈ, ਚੱਲੀ ਦੀ ਫੁੱਲ ਗਾਰੰਟੀ ਹੈ।
ਚੱਲੀ ਦੀ ਫੁੱਲ ਗਾਰੰਟੀ ਹੈ ਬਾਈ ਜੀ। ਕੋਈ ਪੇਂਟ ਹੋਇਆ ਬਾਈ ਕਹਿੰਦੇ ਫੁੱਲ ਗਾਰੰਟੀ ਹੈ।
ਹਾਂਜੀ। ਬਿਲਕੁਲ ਬਿਲਕੁਲ, ਸਾਰੀ ਜੈਨੂਅਨ ਹੈ ਬਾਜੀ।
ਤੇ ਸਾਰੀ ਜੈਨੂਅਨ ਹੈ ਜੀ।
ਹਾਂਜੀ।
ਹੁਣ ਬਾਈ ਆਪਾਂ ਕਰਦੇ ਹਾਂ ਜਮਦੂਤ ਦਾ ਝੋਟਾ, ਐਂਡੈਵਰ ਬਲੈਕ ਰੰਗ ਦੀ ਗੱਡੀ ਹੈ, ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀ ਗੱਡੀ ਹੈ ਜੀ, ਕਾਲੀ ਨਕੋਰ ਗੱਡੀ ਹੈ।
ਜੀ।
ਬਾਈ ਜੀ, ਇਹਦਾ ਕੀ ਪ੍ਰਾਈਸ ਹੈ ਵੀਰੇ ਆਪਣੇ ਲਈ?
ਇਹ ਵੀਰੇ 22.5 ਲੱਖ ਰੁਪਏ ਡਿਮਾਂਡ ਹੈ।
ਜੀ।
2018 ਮਾਡਲ, 3.2, ਬਿਲਕੁਲ ਟੌਪ ਵਾਲਾ ਵੇਰੀਐਂਟ ਹੈ।
ਠੀਕ ਹੈ ਜੀ।
1,14,000 ਚੱਲੀ ਹੋਈ ਹੈ।
ਜੀ।
ਇਹਦੀ ਕਾਰ ਦੀ ਵੀ ਆਪਣੀ ਸਾਰੀ ਓਰੀਜਨਲ ਦੀ ਫੁੱਲ ਗਾਰੰਟੀ ਹੈ। ਚੰਡੀਗੜ੍ਹ ਨੰਬਰ ਹੈ, ਸੈਕੰਡ ਓਨਰ ਹੈ ਵੀਰੇ।
ਸੈਕੰਡ ਓਨਰ ਹੈ ਬਾਈ ਜੀ।
ਹਾਂਜੀ ਵੀਰ ਜੀ, ਹਾਂਜੀ।
ਜਿਹੜਾ ਬਾਈ ਵੀਰ ਵੀਡੀਓ ਦੇਖ ਕੇ ਤੁਹਾਡੇ ਕੋਲੇ ਆਊਗਾ ਜੀ ਜਾਂ ਆਪਣਾ ਨਾਮ ਲੈ ਕੇ ਆਊਗਾ, ਉਹਦੇ ਲਈ ਕੋਈ ਡਿਸਕਾਊਂਟ?
ਪੂਰਾ ਫੁੱਲ ਡਿਸਕਾਊਂਟ ਦੇਵਾਂਗੇ ਬਿਲਕੁਲ ਭਰਾ, ਬਿਲਕੁਲ।
ਪੂਰਾ ਫੁੱਲ ਕਰੋਗੇ ਜੀ? ਸੀਰਾ ਬਾਈ ਬਹੁਤ ਘੈਂਟ ਤੁਹਾਡੇ ਭਰਾ ਹੈ ਬਾਈ ਜੀ। ਮਿਲੇ ਤਾਂ ਬਾਈ ਨੂੰ ਅਸੀਂ ਫਸਟ ਟਾਈਮ ਹੈ, ਪਰ ਕਹਿੰਦੇ ਨੇ ਵੀ ਇਨਸਾਨ ਦਾ ਪਤਾ ਲੱਗ ਜਾਂਦਾ ਮਿਲ ਵਰਤਨ ਤੋਂ ਵੀ ਕਿਹੋ ਜਿਹਾ ਨੇਚਰ ਹੈ ਬਾਈ ਦਾ। ਜੈਨੂਅਨ ਕੰਮ ਹੈ ਬਾਈਆਂ ਦਾ, ਕਿਉਂਕਿ 30 ਸਾਲ ਬਾਈ ਜਿਹੜਾ ਬੰਦਾ ਕੰਮ ਕਰਦਾ, 30 ਸਾਲ ਤੋਂ ਟਿਕਿਆ ਹੋਇਆ ਮਾਰਕੀਟ 'ਚ, ਉਹ ਬੰਦਾ ਫੇਕ ਜਾਂ ਫਰਾਡ ਨਹੀਂ ਹੋ ਸਕਦਾ। ਮੋਹਾਲੀ ਦੇ ਵਿੱਚ ਬਲੌਂਗੀ ਦੇ ਵਿੱਚ ਬਹਿਣਾ ਇੱਕ ਛੋਟੀ ਗੱਲ ਨਹੀਂ। ਇਹ ਗੱਡੀ ਬਾਈ ਸਾਰੀ, ਟਾਇਰ ਤੁਸੀਂ ਦੇਖ ਰਹੇ ਹੋ ਬਿਲਕੁਲ ਓਰੀਜਨਲ ਹੈ।
ਤੇ ਅੱਗੇ ਚੱਲਦੇ ਹਾਂ ਆਪਾਂ। ਅੱਗੇ ਗੱਡੀ ਹੈ ਬਾਈ ਜੀ ਸਕਾਰਪੀਓ। ਵੀਰੇ, ਸਕਾਰਪੀਓ ਦਾ ਕੀ ਪ੍ਰਾਈਸ ਹੈ ਇਹਦਾ?
2018 ਮਾਡਲ ਹੈ ਵੀਰੇ, S7, 62,000 ਚੱਲੀ, ਸਾਰੀ ਜੈਨੂਅਨ ਆ।
ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ ਹੈ ਵੀਰੇ 10,65,000 ਰੁਪਇਆ।
10,65,000 ਦੀ।
ਹਾਂਜੀ।
ਇਹ ਸੈਕੰਡ ਓਨਰ ਹੈ ਜਾਂ ਫਸਟ ਹੈ ਜੀ?
ਇਹ ਫਸਟ ਓਨਰ ਹੈ ਵੀਰ ਜੀ।
ਫਸਟ ਓਨਰ ਹੈ ਜੀ।
ਬਿਲਕੁਲ ਜੀ।
ਤੇ ਸਾਰੀ ਓਰੀਜਨਲ ਬਾਈ?
ਬਿਲਕੁਲ ਜੀ, ਬਿਲਕੁਲ।
ਇੰਜਣ ਤੋਂ ਲੈ ਕੇ ਪੇਂਟ ਤੱਕ?
ਆਪਣੀ ਵੀਰੇ ਹਰ ਕਾਰ ਦੀ ਮੇਨ ਐਕਸੀਡੈਂਟ ਦੀ, ਪੇਪਰਾਂ ਦੀ ਫੁੱਲ ਗਾਰੰਟੀ ਹੋਊ, ਚਾਹੇ ਉਹ ਲੱਖ ਰੁਪਏ ਵਾਲੀ ਕਾਰ ਹੈ, ਚਾਹੇ ਉਹ 20 ਲੱਖ ਵਾਲੀ ਹੈ।
ਬਈ ਹੁਣ ਇਹ ਗੱਡੀ ਨੂੰ ਸ਼ੌਕੀਨ ਮੁੰਡੇ ਰੱਖਦੇ ਆ।
ਬਿਲਕੁਲ ਜੀ। ਬਿਲਕੁਲ।
ਕਈਆਂ ਕੋਲੇ ਪੈਸੇ ਨਹੀਂ ਹੁੰਦੇ ਵੀ ਆਪਾਂ ਕੈਸ਼ ਲੈਣੀ ਹੈ, ਤਾਂ ਵਿਆਹ ਲੋਨ ਕਰਵਾ ਦਿੰਦੇ ਹੋ?
ਹਾਂਜੀ ਵੀਰ ਜੀ।
ਉਹ ਕਰਵਾ ਕੇ ਦਿੰਦੇ ਹੋ?
ਬਿਲਕੁਲ ਬਿਲਕੁਲ।
ਠੀਕ ਹੈ ਜੀ। ਹੁਣ ਬਾਈ ਇੱਕ ਗੱਡੀ ਇੱਕ ਹੋਰ ਥੋੜੇ ਹੋਰ ਖੜੀ ਹੈ, ਇਹ ਵੀ ਸਕਾਰਪੀਓ ਹੈ ਜੀ।
ਇਹ ਵੀ ਵੀਰ ਜੀ 2018 ਹੈ, S7 ਹੈ।
ਜੀ ਬਾਈ।
ਇਹਦੀ 10 ਲੱਖ 40 ਹਜ਼ਾਰ ਡਿਮਾਂਡ ਹੈ। ਇਹ 62,000 ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ ਵੀਰੇ।
ਠੀਕ ਹੈ। ਸਾਰੀ 62,000 ਦੀ ਚੱਲੀ ਹੈ ਜੀ?
ਬਿਲਕੁਲ ਬਿਲਕੁਲ ਵੀਰੇ।
ਠੀਕ ਹੈ, ਮਾਡਲ ਕਿੰਨਾ ਬਾਈ?
2018 S7।
2018 S7 ਬਾਈ ਜੀ ਮਾਡਲ ਹੈ ਤੇ ਚੱਲੀ ਬਹੁਤ ਘੱਟ ਹੈ, ਓਰੀਜਨਲ ਨੇ ਬਾਈ ਨੇ। ਪਹਿਲਾਂ ਆਪਾਂ ਬਾਰ-ਬਾਰ ਉਹੀ ਗੱਲ ਕਰਦੇ ਵਧੀਆ ਵੀ ਨਹੀਂ ਲੱਗਦਾ। ਬਾਈ ਕਹਿੰਦੇ ਐਕਸੀਡੈਂਟ, ਪੇਂਟ ਜਾਂ ਕਾਗਜ਼ ਪੱਤਰਾਂ ਦੀ ਕੋਈ ਗੱਲਬਾਤ ਹੁੰਦੀ ਹੈ ਤਾਂ ਅਸੀਂ ਗਾਰੰਟੀ ਲੈਂਦੇ ਆ, ਇੰਨੀ ਗਾਰੰਟੀ ਕੋਈ ਨਹੀਂ ਲੈਂਦਾ। ਹੁਣ ਬਾਈ ਆ ਗਈ ਥਾਰ, ਮੁੰਡਿਆਂ ਦੀ ਸ਼ੌਕੀਨ ਗੱਡੀ ਹੈ ਜਿਹੜੀ ਗੱਡੀ ਦੇ ਸ਼ੌਕੀਨ ਮੁੰਡੇ ਅੱਜ ਕੱਲ 3x2 ਚ ਗੇੜੇ ਕੱਢਦੇ ਆ। ਇਹ ਗੱਡੀ ਨੂੰ ਮਤਲਬ ਉਹ ਆਪਦਾ ਐ ਸਮਝਦੇ ਆ ਵੀ ਅਸੀਂ ਤਾਂ ਇਹਦੇ ਬਿਨਾਂ ਅਧੂਰੇ ਆ। ਇਹ ਗੱਡੀ ਦਾ ਬਾਈ ਤੁਹਾਨੂੰ ਦੱਸੋ ਕਿਹੜਾ ਮਾਡਲ ਹੈ, ਫਸਟ ਓਨਰ ਹੈ, ਸੈਕੰਡ ਓਨਰ ਹੈ, ਇਹਦੇ ਬਾਰੇ ਕਲੀਅਰ ਕਰਨਾ ਬਾਈ ਆਪਾਂ।
2022 4x4 semi top ਹੈ ਵੀਰ ਜੀ।
ਸੈਮੀ ਟੌਪ।
56,000 ਚੱਲੀ ਹੈ, ਸੈਕੰਡ ਓਨਰ ਦੀ ਕਾਰ ਹੈ। ਇਹ ਵੀ ਕਾਰ ਸਾਰੀ ਜੈਨੂਅਨ ਹੈ।
ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ ਹੈ ਜੀ ਤਕਰੀਬਨ ਮੰਨ ਕੇ ਚਲੋ 13 ਲੱਖ 60 ਹਜ਼ਾਰ ਰੁਪਏ।
13 ਲੱਖ 60 ਹਜ਼ਾਰ।
ਹਾਂ।
ਨਵੀਂ ਬਾਈ ਵੈਸੇ ਕਿੰਨੇ ਦੀ ਹੈ?
ਨਵੀਂ ਮੈਨੂੰ ਲੱਗਦਾ ਉਦੋਂ ਪੈਂਦੀ ਸੀ ਜੀ 20 ਪਲੱਸ ਦੀ।
20 ਪਲੱਸ ਦੀ ਗੱਡੀ ਬਾਈ ਤੁਹਾਨੂੰ ਬਾਈ ਦੇ ਰਹੇ ਹੈ 13 ਲੱਖ, ਚੱਲੀ ਬਹੁਤ ਘੱਟ ਹੈ, ਓਰੀਜਨਲ ਦੀ ਗਾਰੰਟੀ ਹੈ, ਕਾਗਜ਼ ਪੱਤਰ ਦੀ ਗਾਰੰਟੀ ਹੈ।
ਬਿਲਕੁਲ।
ਇੱਕ ਬਾਈ ਆਹ ਗੱਡੀ ਆ ਗਈ ਜਿਹੜੀ ਸਿੱਧੂ ਬਾਈ ਕੋਲੇ ਹੁੰਦੀ ਸੀ ਜਦੋਂ ਬਾਈ ਦਾ ਐਕਸੀਡੈਂਟ ਹੋਇਆ।
ਹਾਂਜੀ ਹਾਂਜੀ
ਇਹ ਗੱਡੀ ਬਹੁਤ ਮਤਲਬ ਮੁੰਡੇ ਨੂੰ ਪਿਆਰ ਤੋਂ ਪਸੰਦ ਕਰਦੇ ਆ। ਕਿਹੜਾ ਮਾਡਲ ਹੈ ਜੀ ਇਹ?
ਇਹ ਵੀਰ ਜੀ 2015 ਮਾਡਲ ਹੈ।
ਜੀ ਬਾਈ।
ਇਹ ਕਾਰ ਵੀ ਸਾਰੀ ਜੈਨੂਅਨ ਹੈ।
ਠੀਕ ਹੈ ਬਾਈ।
ਆਫ ਰੋਡ ਲਾਈਟ ਟਾਇਰ ਲੱਗੇ ਹੋਏ ਨੇ, ਵਿੱਚ ਮਿਊਜ਼ਿਕ ਸਿਸਟਮ, ਅੰਦਰੋਂ ਵੀ ਕੰਮ ਹੋਇਆ ਹੈ ਕਾਰ ਦਾ।
ਠੀਕ ਹੈ ਜੀ।
ਇਹਦਾ ਮਤਲਬ ਪੰਜਾਬ ਦਾ ਨੰਬਰ ਹੈ, ਸੈਕੰਡ ਓਨਰ ਕਾਰ ਹੈ ਬਾਈ ਜੀ।
ਜੀ ਬਾਈ।
ਹਾਂਜੀ।
ਇਹ ਕਿੰਨੇ ਦੀ ਛੱਡ ਦੋਗੇ ਬਾਈ?
ਇਹਦੀ ਬਾਈ ਜੀ ਆਪਾਂ ਇਹ ਡਿਮਾਂਡ ਹੈਗੀ ਹੈ 5,90,000 ਰੁਪਏ ਦੀ ਹੈ। ਆਪਾਂ ਇਹ ਕਾਰ ਮੰਨ ਕੇ ਚਲੋ 5.5 ਦੀ ਰੇਂਜ ਦੇ ਜੀ।
ਠੀਕ ਹੈ ਜੀ। 5.5 ਲੱਖ ਛੱਡ ਦੋਗੇ? ਇਹ ਆ ਗਈ ਬਾਈ ਜੀ XUV ਹੈ ਨਾ ਜੀ?
ਜੀ।
ਇਹਦਾ ਬਾਈ ਕੀ ਹੈਗਾ ਪ੍ਰਾਈਸ ਕੀ ਹੈ ਜੀ?
ਇਹ ਵੀਰ ਜੀ 2017 ਮਾਡਲ ਹੈ।
ਜੀ ਬਾਈ।
W6।
ਠੀਕ ਹੈ ਜੀ।
ਇਹ ਵੀ ਕਾਰ ਸਾਰੀ ਜੈਨੂਅਨ ਹੈ, ਚੱਲੀ ਵੀ ਇਹ 60 65 ਹਜ਼ਾਰ ਦੇ ਅਰਾਊਂਡ ਜੈਨੂਅਨ ਚੱਲੀ ਹੋਈ ਹੈ।
ਠੀਕ ਹੈ ਜੀ।
ਹਾਂਜੀ।
ਬਾਈ ਇੱਕ ਬਜਟ ਦੀ ਗੱਲ ਕਰੀਏ ਵੀ ਕਈਆਂ ਦਾ ਬਜਟ ਘੱਟ ਹੁੰਦਾ ਹੈ, ਵੀ ਕਿੰਨੇ ਤੋਂ ਲੈ ਕੇ ਮਤਲਬ ਆਪਣੀ ਗੱਡੀ ਸ਼ੁਰੂ ਹੋ ਜਾਂਦੀ ਹੈ ਤੇ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਆਪਾਂ ਗੱਡੀਆਂ ਰੱਖਦੇ ਹੈਗੇ ਆ?
ਆਪਣੇ ਕੋਲੇ ਵੀਰ ਜੀ ਤਕਰੀਬਨ ਮੰਨ ਕੇ ਚੱਲੋ ਵੀ ਦੋ ਢਾਈ ਤੋਂ ਰੇਂਜ ਤੋਂ ਸਟਾਰਟ ਹੋ ਜਾਂਦੀ ਹੈ।
ਜੇ ਆਪਾਂ ਕੋਈ ਅਲਟੋ ਲੈਣੀ ਹੋਵੇ ਜੀ?
ਹਾਂਜੀ।
ਅਲਟੋ ਤੋਂ ਲੈ ਕੇ ਆਪਣੇ ਕੋਲੇ ਮਤਲਬ ਫੋਰਚੂਨਰ ਤੱਕ ਦੀਆਂ ਗੱਡੀਆਂ ਹੈਗੀਆਂ?
ਹਾਂਜੀ ਭਾਜੀ, ਹਾਂਜੀ, ਬਿਲਕੁਲ।
ਠੀਕ ਹੈ ਜੀ। ਇਹ ਗੱਡੀ ਬਾਈ ਜਿਵੇਂ ਆਹ ਗੱਡੀ ਆ ਗਈ ਜੀ?
ਇਹ ਸੇਲ ਹੋ ਗਈ।
ਇਹ ਸੇਲ ਹੋ ਚੁੱਕੀ ਹੈ ਜੀ?
ਜੀ।
ਠੀਕ ਹੈ ਜੀ। ਹੁਣ ਜਿਵੇਂ ਕਿਆ ਖੜੀ ਹੈ ਵੀਰੇ?
ਇਹ ਵੀ ਸੇਲ ਹੈ ਜੀ।
ਇਹ ਵੀ ਸੇਲ ਹੈ ਜੀ। ਸੋ ਦੋਸਤੋ, ਤੁਹਾਨੂੰ ਜਿਵੇਂ ਅਸੀਂ ਗੱਡੀਆਂ ਦਿਖਾ ਰਹੇ ਹਾਂ, ਵੀਡੀਓ ਬਹੁਤ ਲੰਮੀ ਬਣ ਜਾਣੀ ਹੈ। ਕੈਮਰਾਮੈਨ ਵੀਰ ਨੂੰ ਬੇਨਤੀ ਹੈ, ਸਾਹਮਣੇ ਜਿਹੜੀਆਂ ਹੈਗੀਆਂ ਤੁਸੀਂ ਕਿੱਥੋਂ ਮਿਲਣਗੀਆਂ? ਕ੍ਰਿਸਟਲ ਕਾਰ ਬਾਜ਼ਾਰ ਮੋਹਾਲੀ ਬਲੌਂਗੀ ਤੋਂ। ਤੇ ਉੱਪਰ ਬਾਈ ਜੀ, ਬਾਈ ਸੀਰੇ ਬਾਈ ਦਾ ਨੰਬਰ ਚੱਲ ਰਿਹਾ, ਇਹਨਾਂ ਦੇ ਜਿਹੜੇ ਪਾਰਟਨਰ ਆ ਉਹਨਾਂ ਦਾ ਨੰਬਰ ਚੱਲ ਰਿਹਾ। ਆਪਾਂ ਆਉਣਾ ਕਿੱਥੇ ਹੈ ਬਾਈ ਜੀ? ਕ੍ਰਿਸਟਲ ਕਾਰ ਬਾਜ਼ਾਰ, ਉੱਪਰ ਪੂਰਾ ਮੋਬਾਈਲ ਨੰਬਰ, ਪੂਰਾ ਐਡਰੈਸ ਚੱਲ ਰਿਹਾ ਹੈ। ਇੱਕ ਵਾਰੀ ਤੁਸੀਂ ਆਓਗੇ ਨਾ, ਮੈਂ ਕਹਿੰਦਾ ਬਾਈ ਤੁਸੀਂ ਬਾਰ-ਬਾਰ ਆਓਗੇ, ਕਿਉਂਕਿ ਗੱਲ ਹੁੰਦੀ ਹੈਗੀ ਇਮਾਨਦਾਰੀ ਦੀ ਤੇ ਕੁਆਲਿਟੀ ਦੀ। ਬਾਈ ਕੋਲੇ ਕੁਆਲਿਟੀ ਵੀ ਹੈ, ਇਮਾਨਦਾਰੀ ਵੀ ਹੈ ਤੇ ਬਾਈ ਨੇ ਹੁਣ ਤੱਕ 30 ਸਾਲਾਂ ਦੇ ਵਿੱਚ ਇੱਜ਼ਤ ਕਮਾਈ ਹੈ। ਜਰੂਰ ਆਓ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।